ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਆਪਣੀ ਨਵੀਂ ਅਪਡੇਟ ਨਾਲ। ਸੋ ਦੋਸਤੋ, ਅੱਜ ਆਪਾਂ ਦੋ ਵਿਸ਼ਿਆਂ ਬਾਰੇ ਗੱਲ ਕਰ ਰਹੇ ਹਾਂ। ਹਾਲਾਂਕਿ ਇਹ ਪਹਿਲਾਂ ਵੀ ਜਿਹੜਾ ਵਿਸ਼ਾ ਉਹ ਵਿਚਾਰਿਆ ਜਾ ਚੁੱਕਿਆ ਹੈ ਕਿ ਪੰਜਵੇਂ ਪੇ ਸਕੇਲ ਦੇ ਵਿੱਚ ਜਿੱਥੇ ਪਹਿਲਾਂ ਇੱਕ ਸੌ ਅਠਤਾਲੀ ਪਰਸੈਂਟ DA ਮਿਲਦਾ ਸੀ, ਹੁਣ ਉਹ ਦੋ ਸੌ ਇੱਕੀ ਪਰਸੈਂਟ DA ਦੀ ਮੰਗ ਕੀਤੀ ਜਾ ਰਹੀ ਹੈ। ਪਹਿਲਾਂ ਦਲਜੀਤ ਸਿੰਘ ਬਨਾਮ ਪੰਜਾਬ ਸਰਕਾਰ ਵੱਲੋਂ ਜਿਹੜਾ ਇੱਕ ਕੇਸ ਲਾਇਆ ਜਾ ਚੁੱਕਿਆ। ਸੋ ਅੱਜ ਸੁਖਚੈਨ ਸਿੰਘ ਜਿਹੜਾ ਦੂਸਰਾ ਕੇਸ ਹੈ, ਉਹ ਲਾਉਣ ਬਾਰੇ ਸੋਚਿਆ ਜਾ ਰਿਹਾ। ਸੋ ਇਸ ਤਰ੍ਹਾਂ ਕਰਕੇ ਵਾਰੀ-ਵਾਰੀ ਜਿਹੜੇ ਉਹ ਵੱਖ-ਵੱਖ ਤਰ੍ਹਾਂ ਦੇ ਜਿਹੜੇ ਉਹ ਕੇਸ ਲਗਾਏ ਜਾਣਗੇ। ਹਾਲਾਂਕਿ ਕੇਸ ਜਿਹੜਾ ਛਿਆਹਠ ਪੈਂਤੀ ਨਾਲ ਰਿਲੇਟਡ ਹੈ, ਪਰ ਬਾਕੀ ਸਾਰੇ ਚਾਹੇ ਉਹ ਤੇਈ ਚੌਂਹਠ ਚਾਹੇ ਉਣਾਹਠ ਚੁਰਾਨਵੇਂ, ਜਿਹੜੇ ਵੀ ਈਟੀਟੀ ਕੇਡਰ ਨਾਲ ਸੰਬੰਧਿਤ ਹੈ, ਉਹ ਸਾਰੇ ਹੀ ਹੌਲੀ ਹੌਲੀ ਕਰਕੇ ਇਹ ਕੇਸ ਲਗਾਉਣਗੇ, ਠੀਕ ਹੈ ਜੀ। ਪਰ ਇਸ ਦਾ ਕੇਸਾਂ ਦਾ ਜਿਹੜਾ ਉਹ ਕਿੱਥੋਂ ਕੁ ਤੱਕ ਜਿਹੜਾ ਅਸਰ ਪੈਂਦਾ ਕਿ ਵਾਕਈ ਉਹਨਾਂ ਨੂੰ ਦੋ ਸੌ ਇੱਕੀ ਪਰਸੈਂਟ DA ਜਿਹੜਾ ਦਿੱਤਾ ਜਾਊਗਾ, ਠੀਕ ਹੈ ਜੀ, ਇਹ ਆਉਣ ਵਾਲੇ ਸਮੇਂ ਦੀ ਗੱਲ ਹੈ। ਪਰ ਫਿਲਹਾਲ ਜਿਹੜਾ ਉਹ ਇਹ ਗੱਲ ਨਿਕਲ ਕੇ ਆ ਰਹੀ ਹੈ, ਅੱਜ ਦੀ ਅਪਡੇਟ ਹੈ ਕਿ ਥੋੜ੍ਹੀ ਬਹੁਤ ਜਿਹੜੀ ਉਹਨਾਂ ਨੂੰ ਰਾਹਤ ਮਿਲੀ ਹੈ, ਇੱਕ ਉਮੀਦ ਜਾਗੀ ਹੈ ਕਿ ਸ਼ਾਇਦ ਜਿਹੜਾ ਉਹ ਦੋ ਸੌ ਇੱਕੀ ਪਰਸੈਂਟ DA ਮਿਲ ਸਕਦਾ। ਪਰ ਹੁਣ ਵਿਚਾਰ ਅਧੀਨ ਇਹ ਹੈ ਕਿ ਪਹਿਲਾਂ ਛੇਵਾਂ ਪੇ ਸਕੇਲ ਦੀ ਮੰਗ ਕੀਤੀ ਗਈ ਸੀ, ਜਦ ਕਿ ਛੇਵਾਂ ਪੇ ਸਕੇਲ ਨਹੀਂ ਦਿੱਤਾ ਤਾਂ ਪੰਜਵਾਂ ਪੇ ਦਿੱਤਾ ਗਿਆ। ਹੁਣ ਪੰਜਵੇਂ ਦੇ ਵਿੱਚ ਦੋ ਸੌ ਇੱਕੀ ਪਰਸੈਂਟ DA ਦੀ ਮੰਗ ਕੀਤੀ ਜਾ ਰਹੀ ਹੈ। ਹੁਣ ਇਹਦੇ ਵਿੱਚ ਦੋ ਆਪਸ਼ਨ ਹੈ ਦੋਸਤੋ, ਜਾਂ ਤਾਂ ਸਰਕਾਰ ਛੇਵਾਂ ਦੇਵੇ ਅਤੇ ਜਾਂ ਫਿਰ ਦੋ ਸੌ ਇੱਕੀ ਪਰਸੈਂਟ ਦੇਵੇ, ਠੀਕ ਹੈ ਜੀ। ਦੋਨਾਂ ਦੇ ਵਿੱਚ ਹੀ ਮਤਲਬ ਰਲਵਾਂ ਮਿਲਵਾਂ ਹੈ, ਉੱਨੀ ਇੱਕੀ ਦਾ ਫਰਕ ਹੈ, ਠੀਕ ਹੈ ਜੀ। ਭਾਵ ਜੇ ਛੇਵਾਂ ਪੇ ਸਕੇਲ ਦਿੱਤਾ ਜਾਂਦਾ ਤਾਂ ਵੀ ਜਿਹੜੀ ਉਹ ਸੈਲਰੀ ਫਿਰ ਤਾਂ ਉਹ ਕਾਫੀ ਜ਼ਿਆਦਾ ਜਾਊਗੀ, ਤਕਰੀਬਨ ਚੌਂਹਠ ਦੇ ਲਗਭਗ ਹੈ। ਪਰ ਜੇਕਰ ਦੋ ਸੌ ਇੱਕੀ ਪਰਸੈਂਟ DA ਦਿੱਤਾ ਜਾਂਦਾ, DA ਵਧਾ ਦਿੱਤਾ ਜਾਂਦਾ, ਤਾਂ ਤੁਹਾਡੀ ਸੈਲਰੀ ਜਿਹੜੀ ਉਹ ਬਵੰਜਾ ਤਰਵੰਜਾ ਸੌ ਦੇ ਲਗਭਗ, ਸੋਰੀ ਬਵੰਜਾ ਤਰਵੰਜਾ ਹਜ਼ਾਰ ਦੇ ਲਗਭਗ ਜਾਊਗੀ। ਤਾਂ ਕਿਤੇ ਨਾ ਕਿਤੇ ਫਰਕ ਤਾਂ ਬੇਸ਼ੱਕ ਹੈਗਾ, ਪਰ ਥੋੜ੍ਹੀ ਜਿਹੀ ਕੋਈ ਉਮੀਦ ਹੈ ਵੀ ਚਲੋ ਜੀ ਛੇਵਾਂ ਨਹੀਂ ਤਾਂ ਪੰਜਵੇਂ ਦੇ ਵਿੱਚ DA ਦਾ ਵਾਧਾ ਹੀ ਦੇ ਦਿੱਤਾ ਜਾਵੇ। ਹੁਣ ਆਉਣ ਵਾਲੇ ਦਿਨਾਂ 'ਚ ਇਸ ਬਾਰੇ ਕੀ ਅਪਡੇਟ ਨਿਕਲ ਕੇ ਆਉਂਦੀ ਹੈ, ਉਹ ਤੁਹਾਡੇ ਨਾਲ ਜ਼ਰੂਰ ਵਿਚਾਰ ਕਰਾਂਗੇ। ਸੋ ਦੂਸਰਾ ਇਹ ਸੀ ਕਿ ਅੱਜ ਆਪਾਂ ਨੂੰ ਪਤਾ ਵੀ ਇੱਕੀ ਦਸੰਬਰ ਸੀ, ਜਿਹਦੇ ਵਿੱਚ ਸੀਨੀਅਰ ਅਸਿਸਟੈਂਟ, ਇੰਸਪੈਕਟਰ ਅਤੇ ਹੋਰ ਵੀ ਬਹੁਤ ਸਾਰੇ ਪੀ ਟ੍ਰਿਪਲ ਐਸ ਬੀ ਦੇ ਵਿੱਚ ਬਹੁਤ ਸਾਰੇ ਜਿਹੜੇ ਕੈਟਾਗਰੀ ਸੀ ਜਿਨ੍ਹਾਂ ਦਾ ਪੇਪਰ ਅੱਜ ਹੋਇਆ। ਸੋ ਦੋਸਤੋ, ਇੱਕ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇਸ ਪੇਪਰਾਂ ਦੇ ਵਿੱਚ ਮੈਰਿਟ ਹੈ ਜਿਹੜੀ ਉਹ ਬਹੁਤ ਹਾਈ ਜਾਣੀ ਹੈ, ਕਿਉਂਕਿ ਪੇਪਰ ਜਿਹੜਾ ਸੀਗਾ ਉਹ ਥੋੜ੍ਹਾ ਈਜੀ ਸੀ, ਜਿਹਦੇ ਵਿੱਚ ਪੰਜਾਬੀ ਬਿਲਕੁਲ ਸੌਖੀ ਸੀ ਅਤੇ ਜੀਕੇ ਨਾਲ ਰਿਲੇਟਡ ਹੋਰ ਕਾਫੀ ਸਾਰੇ ਇਸ ਤਰ੍ਹਾਂ ਦੇ ਸੀ ਜਿਹੜੇ ਉਹ ਸੌਖੇ ਸੀ, ਠੀਕ ਹੈ ਜੀ। ਸੋ ਇਹ ਜਾਣਕਾਰੀ ਨਿਕਲ ਕੇ ਆਈ। ਇਨਵਿਜ਼ੀਲੇਟਰ ਦੇ ਹੋਣ ਦੇ ਨਾਤੇ ਇੱਕ ਪੇਪਰ ਮੈਂ ਖੁਦ ਵੀ ਚੈੱਕ ਕੀਤਾ। ਚੱਲਦੇ ਪੁੱਤ ਚੱਲਦੇ। ਅਤੇ ਸੋ ਇਹਨਾਂ ਪੇਪਰਾਂ ਦੀ ਜਿਹੜੀ ਮੈਰਿਟ ਹੈ ਉਹ ਕਾਫੀ ਹਾਈ ਜਾਊਗੀ, ਠੀਕ ਹੈ ਜੀ। ਸੋ ਜਿਹੜੇ ਵੀ ਭੈਣ ਭਰਾ ਸਿਲੈਕਟ ਹੋਣਗੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਠੀਕ ਹੈ ਜੀ। ਪਰ ਇੱਕ ਦੇਖਣ ਦੇ ਵਿੱਚ ਆਇਆ ਕਿ ਜਿਹੜੇ ਕੈਟਾਗਰੀ ਦੇ ਬੱਚੇ ਸੀ ਉਹ ਬਹੁਤ ਹੀ ਘੱਟ ਜਿਨ੍ਹਾਂ ਨੇ ਉਹ ਪਾਰਟੀਸਪੇਟ ਕੀਤਾ ਜਾਂ ਜਿਵੇਂ ਕਹਿ ਦਈਏ ਵੀ ਉਹਨਾਂ ਨੇ ਪੇਪਰ ਵਾਸਤੇ ਅਪਲਾਈ ਕੀਤਾ। ਹੋ ਸਕਦਾ ਉਹਨਾਂ ਦੀ ਕੱਟ ਆਫ ਜਿਹੜੀ ਘੱਟ ਜਾਵੇ, ਕਿਉਂਕਿ ਕੈਂਡੀਡੇਟ ਬਹੁਤ ਘੱਟ ਸੀਗੇ। ਪਰ ਜਨਰਲ ਦੀ ਮੈਰਿਟ ਜਿਹੜੀ ਉਹ ਬਿਲਕੁਲ ਬਹੁਤ ਹਾਈ ਜਾਣੀ ਹੈ, ਕਿਉਂਕਿ ਮੋਸਟ ਆਫ ਦਾ ਜਿਹੜੇ ਸਟੂਡੈਂਟ ਸੀਗੇ ਉਹ ਸਾਰੇ ਜਨਰਲ ਕੈਟਾਗਰੀ ਨੂੰ ਹੀ ਬਿਲੋਂਗ ਕਰਦੇ ਸੀ।
ਸੋ ਉਸ ਤੋਂ ਬਾਅਦ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਬਾਰੇ ਵੀ ਜਿਵੇਂ ਹੀ ਕੋਈ ਆਨਸਰ ਕੀ ਆਉਂਦੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅਤੇ ਬਾਕੀ ਇਸ ਵਿਸ਼ੇ ਬਾਰੇ ਆਪਾਂ ਥੋੜ੍ਹਾ ਮਾਫੀ ਚਾਹਾਂਗੇ, ਵੀਡੀਓ ਹਜੇ ਤੱਕ ਵੀ ਆਪਾਂ ਨਹੀਂ ਬਣਾ ਸਕੇ। ਕਿਹਾ ਸੀ ਕਿ ਆਪਾਂ ਜਿਹੜੀ ਉਹ ਦੋ ਸੌ ਇੱਕੀ ਪਰਸੈਂਟ ਦੇ ਨਾਲ ਜਿਹੜੀ ਉਹ ਆਪਾਂ ਸਾਰੀ ਸੈਲਰੀ ਕਿਵੇਂ ਕਿਵੇਂ ਬਣਦੀ ਹੈ, ਉਹ ਲੈ ਕੇ ਆਵਾਂਗੇ, ਤੋ ਜਲਦੀ ਹੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਸੋ ਫਿਲਹਾਲ ਦੀ ਘੜੀ ਇੱਕ ਆਉਣ ਵਾਲੇ ਦਿਨਾਂ 'ਚ ਇਹਦੇ ਕੀ ਪ੍ਰਭਾਵ ਨਿਕਲਦੇ ਆ ਜਾਂ ਕੀ ਵਾਕਈ ਹੀ ਦੋ ਸੌ ਇੱਕੀ ਪਰਸੈਂਟ ਦਿੱਤਾ ਜਾਊਗਾ ਜਾਂ ਛੇਵਾਂ ਪੇ ਸਕੇਲ ਦਿੱਤਾ ਜਾਊਗਾ, ਤਾਂ ਉਹਦੀ ਜੱਦੋ ਜਹਿਦ ਜਿਹੜੀ ਹਜੇ ਵੀ ਚੱਲ ਰਹੀ ਹੈ, ਕਿਉਂਕਿ ਉਨੱਤੀ ਜਨਵਰੀ ਨੂੰ ਜਿਹੜਾ ਉਹ ਲਾਸਟ ਫੈਸਲਾ ਉਹ ਹੋਣਾ, ਠੀਕ ਹੈ ਜੀ। ਉਸ ਤੋਂ ਪਹਿਲਾਂ ਵੀ ਮੀਟਿੰਗਾਂ ਵਗੈਰਾ ਹੋਣੀਆਂ ਨੇ। ਸੋ ਕੀ ਨਿਕਲ ਕੇ ਆਉਂਦਾ, ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਮਿਲਦੇ ਹਾਂ ਕਿਸੇ ਹੋਰ ਖਾਸ ਜਾਣਕਾਰੀ ਦੇ ਲਈ, ਧੰਨਵਾਦ।